ਅਫਰੀਕਾ ਨੇ ਕੱਢ ਕੇ ਮੈਦਾ ਤੇ ਸੂੜ ਪੀਹ ਕੇ ਇਹਨਾਂ ਨੂੰ ਹਜ਼ਾਰਾਂ ਕੁਇੰਟਲ ਦਿੱਤਾ ਜਦੋਂ ਦਾਣਿਆਂ ਦੀ ਛਾਟ ਸੀ।
ਅੱਛਾ ਜੀ।
ਜੇ ਕਹਾਣੀ ਪੁੱਛਦਾ, ਮੇਰੇ ਬਚਪਨ 'ਚ ਸਾਰੇ ਜੱਟਾਂ ਦੇ ਸਾਰੇ ਸਾਲ ਦੀ ਕਣਕ ਹੁੰਦੀ ਨਹੀਂ ਸੀ।
ਠੀਕ ਹੈ।
ਛੇ ਮਹੀਨੇ ਉਹਨਾਂ ਨੂੰ ਖਿਚੜੀ ਨਾਲ ਜਾਂ ਬਾਜਰੇ ਨਾਲ ਖਾਣਾ ਸਾ- ਸਾਰਨਾ ਪੈਂਦਾ ਵੀ ਬੀਜ ਜੋਗਰੀ ਕਣਕ ਰਹਿ ਜੇ।
ਹਾਂਜੀ।
ਦਾਣੇ ਦਾ ਇੰਨਾ ਪਿਆਰ ਸੀ ਵੀ ਇੱਕ ਇੱਕ ਟਾਟ, ਇੱਕ ਇੱਕ ਸਿੱਟਾ ਮੰਡਲੀ ਤੋਂ ਚੁਗਦਾ ਸੀ।
ਠੀਕ ਹੈ।
ਹਰ ਜੱਟ।
ਹੂੰ।
ਜਿਹੜੇ ਬਾਹਰ ਡੱਕੇ ਖਿੱਲੇ ਜਾਂਦੇ, ਉਹ ਵੀ ਕੱਲਾ ਕੱਲਾ ਚੁੱਕ ਕੇ ਇਕੱਠਾ ਕਰਕੇ ਦੋੜੇ ਪਾ ਕੇ ਗੱਡੇ ਲਿਆਉਂਦਾ ਸੀ।
ਹਾਂਜੀ।
ਹੁਣ ਜ਼ਮਾਨਾ ਇਹ ਆ ਗਿਆ ਵੀ ਪੰਜ ਕਿਲੋ ਇੱਥੇ ਦਾਣੇ ਸੜਕ ਤੇ ਰੱਖ ਦੀਂ।
ਹਾਂ।
ਤੇ ਜੇ ਮੈਂ ਕਿਸੇ ਜਵਾਕ ਨੂੰ ਜਾਂ ਘਰ ਦੇ ਨੂੰ ਜਾਂ ਕਿਸੇ ਨੂੰ ਆਖੂੰ, ਮੇਰੇ ਗਲ ਪਊਗਾ, ਤੂੰ ਚੱਕ ਲਿਆ।
ਸਹੀ ਗੱਲ ਹੈ ਜੀ।
ਹੁਣ ਕੱਲ੍ਹ ਦੀ ਗੱਲ ਹੀ ਤੈਨੂੰ ਮੈਂ ਦੱਸ ਦਿੰਦਾ ਇੱਕ ਨਿੱਕੀ ਜਿਹੀ ਨੇੜੇ।
ਹਾਂਜੀ।
ਵੀ ਕੋਈ ਬਰੀਕ ਕਣਕ ਉੱਥੇ ਅੱਠ ਦਸ ਕਿਲੋ ਸਿੱਟ ਗਿਆ ਆਪਣੇ ਘਰ 'ਚ, ਜਿੱਥੇ ਸੜਕ ਤੋਂ ਪਾਣੀ ਟਲਦਾ ਹੈ।
ਹੂੰ।
ਮੈਂ ਸੀਰੀ ਨੂੰ ਆਖਿਆ ਜੀ, ਮੈਂ ਕਿਹਾ ਇਹਨਾਂ ਨੂੰ ਆਖਿਆ ਤੇ ਗਲ ਪੈ ਜਾਣਗੇ ਮੇਰੇ। ਮੈਂ ਜਾ ਉਹ ਝੋਲਾ ਲੈ ਜਾ, ਪੰਜ ਚਾਰ ਕਿਲੋ ਇੱਥੇ ਜਾਨਵਰਾਂ ਨੂੰ ਬਾਹਰ ਪਾ ਦਿਆ ਕਰਾਂਗੇ ਆਪਾਂ।
ਹਾਂਜੀ।
ਉਹ ਕੁੱਜਾ ਭਰਿਆ ਪਿਆ, ਇੱਕ ਲਿਫਾਫਾ ਭਰਿਆ ਪਿਆ, ਉਹਨੇ ਪਤਾ ਨਹੀਂ ਕਿੱਥੇ ਰੱਖਤੀ। ਕੱਲ੍ਹ ਉਹਨੇ ਸੜਕ ਦੇ ਨਾਲ ਦਰਖਤਾਂ 'ਚ ਵੀ ਖਿਲਾਰੀ ਤੇ ਇੱਧਰ ਵੀ।
ਹਾਂਜੀ।
ਉਹਦੇ ਤੇ ਚਿੜੀਆਂ ਇੰਨੀਆਂ ਸੀ, ਮੈਂ ਇਹਨਾਂ ਨੂੰ ਬੁਰਕੀਆਂ ਬਰਕੀਆਂ ਵੀ ਪਾਉਣਾ, ਪਾਣੀ ਪਾਉਣਾ।
ਹਾਂਜੀ।
ਇਹ ਜਾਨਵਰ ਵੀ ਬੱਚਿਆਂ ਵਰਗਾ ਹੀ ਆ, ਜਦੋਂ ਹਿਲਾ ਦੋ ਹਿਲ ਜਾਂਦਾ ਹੈ।
ਸਹੀ ਗੱਲ ਹੈ।
ਹੁਣ ਦਾਣਾ ਹੋ ਗਿਆ ਆਮ।
ਹੂੰ।
ਕਿੱਥੇ ਸਾਨੂੰ ਪੰਜ ਚਾਰ ਮਣ ਦਾ ਹੀ ਆਪਦੇ ਸਮੇਂ 'ਚ ਹੋ ਜਾਣ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ।
ਕਿੱਥੇ ਪੰਜ ਹਜ਼ਾਰ ਮਣ ਵੇਚਦੇ ਆ।
ਬਿਲਕੁਲ ਜੀ।
ਫਰਕ ਆ ਗਿਆ।
ਫਰਕ ਆ ਗਿਆ।
ਕਿੱਥੇ ਸਾਈਕਲ ਨਹੀਂ ਜਾਣਦੇ ਸੈਂ।
ਹਾਂ।
ਤੇਰੇ ਸਾਹਮਣੇ ਅੱਜ ਚਾਰੇ ਵੱਡੇ ਵੱਡੇ tractor ਲਈ ਖੜੇ ਆ।
ਸਹੀ ਗੱਲ ਹੈ ਜੀ।
ਕੰਬਾਈਨ ਹੈ, ਹਰ ਕਿਸਮ ਦਾ ਸੰਦ ਹੈ।
ਹੂੰ।
ਅਖੀਰ ਜਿਹੜੀਆਂ ਚੀਜ਼ਾਂ ਸੁਪਨੇ ਡਰੋਨ ਵੀ ਲੈ ਕੇ ਸਪਰੇਅ ਕਰਨ ਗਏ ਆ।
ਸਹੀ ਗੱਲ ਹੈ ਜੀ।
ਤਾਂ ਫਿਰ ਇਹਨਾਂ ਨੇ ਉਸ ਪਾਸੇ ਕਹਿਰੇ ਦਾਣੇ ਨਹੀਂ ਕਦੋਂ ਚੱਕਦੇ ਆ?
ਸਹੀ ਗੱਲ ਹੈ, ਸਹੀ।
ਨਹੀਂ ਨਾ ਚੱਕਦੇ ਆ।
ਹਾਂਜੀ।
ਮੈਂ ਵੇਖ ਵੀ ਲਿਆ ਪਰਤਿਆ ਕੇ ਇੱਕ ਦੁਆਰਾ, ਉਹ ਨੂੰ ਉਹਨੂੰ ਜਾਂ ਉਹਨੂੰ ਆਖਣਾ, ਭਾਈ ਉਹ ਦਾਣੇ ਖਿਲਰੇ ਪਏ, ਚੱਕ ਲੋ। ਨਹੀਂ ਕੋਈ ਚੱਕਦਾ।
ਬਾਪੂ, ਉਦੋਂ ਫਿਰ ਘੱਟ ਕਾਹਤੋਂ ਹੁੰਦੀ ਸੀ ਫਸਲ ਇੰਨੀ, ਕੀ ਕਾਰਨ ਸੀਗਾ?
ਸਾਡੀਆਂ ਦੋ ਪੱਤੀਆਂ ਹੀ ਤਾਂ ਦਸ ਕੁ ਪਰਸੈਂਟ ਪੱਧਰ ਸੀ ਜ਼ਮੀਨ ਪਾਣੀ ਲਾਉਣ ਵਾਲੀ।
ਅੱਛਾ ਜੀ।
ਤੇ ਵੀਹ ਕੁ ਪਰਸੈਂਟ ਸੀਗੀ ਪੱਧਰ ਬਰਾਨੀ ਬੀਜਣ ਵਾਲੀ।
ਠੀਕ ਹੈ।
ਵੀਹ ਪਰਸੈਂਟ ਚ ਪੰਜ ਸੱਤ ਮਣ ਕਣਕ ਮਸਾਂ ਜੱਟ ਦੀ ਹੁੰਦੀ ਸੀ। ਜੇ ਕੋਈ ਨਿਆਈ ਨੂੰ ਜੋ ਪੰਦਰਾਂ ਜਾਂ ਵੀਹ ਜਾਂ ਹੋ ਜਾਂਦੀ ਤਾਂ ਬੱਲੇ ਬੱਲੇ ਹੋ ਜਾਂਦੀ ਸੀ।
ਠੀਕ ਹੈ ਜੀ।
ਉਹ ਵੀ ਕੋਈ ਕਹਿਰੇ ਕਮਾਦ ਚੋਂ।
ਹਾਂ।
ਜਿਹੜੇ ਬਰਾਨੀ ਸੀ ਉਹ ਦੋ ਤੋਂ ਚਾਰ, ਪੰਜ, ਤਿੰਨ, ਤਾਰਾ ਮੀਰਾ ਹੋ ਗਿਆ ਦੋ ਕਿਲੋ, ਇਹੋ ਜਿਹਾ ਹੁੰਦਾ ਸੀ, ਦਾਣੇ ਹੁੰਦੇ ਨਹੀਂ ਸੀ।
ਦਾਣੇ ਨਹੀਂ ਹੁੰਦੇ ਸੀ।
ਵਪਾਰ ਨੱਬੇ ਪਰਸੈਂਟ ਨਹੀਂ, ਨੜਿਨਵੇਂ ਪਰਸੈਂਟ ਦਾਣਿਆਂ ਨਾਲ ਚੱਲਦਾ ਸੀ।
ਅੱਛਾ ਜੀ, ਠੀਕ।
ਇੱਥੇ ਵੀ ਤੈਨੂੰ ਮੈਂ ਥੋੜਾ ਜਿਹਾ ਮੋੜਦਾ ਵੀ ਮੈਂ ਦੋ ਤਿੰਨ ਵਾਰਾਂ ਬੋਰੇ 'ਚ ਕਣਕ ਵੇਚ ਕੇ ਆਇਆ।
ਹਾਂਜੀ।
ਵੜੇਵੇਂ ਵੀ ਲਿਆਉਣੇ, ਘਰਾਂ ਪਿੱਛੇ ਮਿਰਚਾਂ ਲੈ ਗਿਆ ਤੇ ਸੱਤ ਅੱਠ ਰੁਪਏ, ਫਿਰ ਮੇਰਾ ਪਿਓ ਖੁਸ਼ ਹੋ ਗਿਆ ਜਦੋਂ ਉਹਨੂੰ ਪੰਜ ਛੇ ਰੁਪਏ ਵੜੇਵੇਂ ਵੜੂਵੇਂ ਲੱਦ ਕੇ ਲਿਆ ਕੇ ਦੇ ਤੇ।
ਹੂੰ।
ਵਾਧਾ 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 ਕਣਕ ਦਾ ਇਹਨਾਂ ਨੇ ਸੂੜ ਖਾਂਦੇ, ਤੇ ਹੁਣ ਤੁਹਾਨੂੰ ਪਤਾ ਹੀ ਸਾਰੇ ਛੜਾ ਮਾਰਦੇ ਆ, ਖਾਸ ਕਰਕੇ ਕਿਸਾਨ ਤੇ, ਕਿ ਉਹਨੇ ਦਾਣੇ ਕਿਉਂ ਪੈਦਾ ਕਰਤੇ।
ਸਹੀ ਹੈ ਜੀ। ਹਾਂਜੀ।
ਅੱਜ ਜਿਹੜੀਆਂ ਮੈਂ ਗੱਲਾਂ ਸੁਣੀਆਂ, ਇਹ ਕਿਸਾਨ ਦਾ ਜਾਂ ਪਬਲਿਕ ਦਾ
ਹਾਂਜੀ।
ਖਾਤਮਾ ਕਰਨ ਤੇ ਹੋਈਆਂ ਪਈਆਂ ਕਿ ਜਿਹੜਾ ਇਹਨਾਂ ਨੇ ਲਾਤੀ ਨਾ ਅਗਨੀਵੀਰ, ਵੀ ਮੁੰਡਾ ਜਾਊਗਾ ਫੌਜ 'ਚ, ਛੇ ਮਹੀਨੇ ਟ੍ਰੇਨ ਕਰੂਗਾ ਤੇ ਤਿੰਨ ਸਾਲ ਕਰੂਗਾ ਨੌਕਰੀ, ਉਹ ਦੋ ਕੇ ਸਾਢੇ ਤਿੰਨ ਸਾਲ।
ਹੂੰ। ਹਾਂਜੀ। ਹਾਂ।
ਇੰਨੇ ਚਿਰ 'ਚੋਂ ਬਦਲ ਵਰਦੀ ਬਦਲਣ ਨਹੀਂ ਸਿੱਖ ਸਕਦਾ ਤੇ ਗਾਂਹ ਦੁਨੀਆ ਦੇ ਅੱਜ ਵਾਲੇ ਹਥਿਆਰ ਕਿੱਥੋਂ ਸਿੱਖੂਗਾ?
ਕਿੱਥੋਂ ਸਿੱਖੂਗਾ? ਸਹੀ ਗੱਲ ਆ ਜੀ, ਸਹੀ ਗੱਲ ਆ ਇਹ।
ਇਹ ਸਾਡੇ ਵੱਡਿਆਂ ਛੋਟਿਆਂ ਨੂੰ ਸਾਰਿਆਂ ਨੂੰ ਸੁਣ ਲੈਣਾ ਚਾਹੀਦੀ ਹੈ
ਹਾਂਜੀ, ਬਿਲਕੁਲ।
ਵੀ ਜਿਹੜਾ ਅਜੇ ਗਧੇ ਤੇ ਚੜ੍ਹਨ ਜਾਣਦਾ ਤੇ ਉਹਨੂੰ ਹਾਥੀ ਤੇ ਚੜਾਉਣਾ ਤਾਂ ਪੌੜੀ ਪੂੜੀ ਲਾਉਣ ਦਾ ਕੋਈ ਪ੍ਰਬੰਧ ਬਣਾਉਣਾ ਪੈਣਾ ਹੈ।
ਬਣਾਉਣਾ ਪੈਣਾ।
ਇੱਕ ਪਾਸੇ ਤੇ ਹਾਥੀ ਤੇ ਚੜ੍ਹੇ ਫਿਰਦੇ ਆ, ਇੱਕ ਹੀ ਜੜ ਵੱਢ ਕੇ ਥੱਲੇ ਸਿੱਟਣ ਨੂੰ ਫਿਰਦੇ ਆ, ਕੋਈ ਇਹਨਾਂ ਦੇ ਕਾਨੂੰਨ ਤਾਂ ਹੈ ਨਹੀਂ।
ਹਾਂਜੀ। ਸਿੱਟਣ ਨੂੰ ਫਿਰਦੇ ਆ। ਸਹੀ ਹੈ ਜੀ।
ਇੱਕ ਇੱਕ ਐਮ ਐਲ ਏ ਇੱਕ ਇੱਕ ਲੱਖ ਇੱਕ ਮਹੀਨੇ ਦਾ ਨਹੀਂ, ਕਈ ਕਈ ਲੱਖ ਦਾ ਉਹਨਾਂ ਦੇ ਸੇਵਾ ਤੇ ਤੇ ਆਓ ਭਗਤ ਤੇ ਉਹਨਾਂ ਦੇ ਪੈਟਰੋਲ ਤੇ ਤੇ ਉਹਨਾਂ ਦੇ ਰਿਹਾਇਸ਼ਾਂ ਤੇ ਲੱਗਿਆ ਜਾਂਦਾ ਹੈ।
ਸਹੀ ਗੱਲ ਆ।
ਗੱਦੇ ਵੀ ਸਰਕਾਰੀ, ਖਰਚਾ ਵੀ ਸਰਕਾਰੀ, ਡਾਕਟਰੀ ਵੀ ਸਰਕਾਰੀ, ਦੂਜੇ ਮਰੋ ਭੁੱਖੇ।
ਹੂੰ।
ਇੱਕ ਜਿਹੜਾ ਦਸ ਸਾਲ ਪੰਜ ਸਾਲ ਜਾਂ ਦੌੜ ਕੇ ਆਊਗਾ, ਉਹਨੂੰ ਕੋਈ ਪੈਨਸ਼ਨ ਨਹੀਂ ਦੇਣੀ।
ਹਾਂਜੀ।
ਉਹ ਗੋਲੀ ਵੀ ਇੱਕ 'ਚ ਖਾਣ ਜਾਂਦਾ ਹੈ ਤੇ ਕਿਸੇ ਦੇ ਸੂਬੇ ਤੇ ਕਿਸੇ ਦੇ ਮੁਲਕ 'ਚ ਜਾਂਦਾ, ਸਿਵਿਆਂ 'ਚ ਵੀ ਪੈਂਦਾ, ਕਬਰਾਂ 'ਚ ਵੀ ਪੈਂਦਾ, ਉਹਨੂੰ ਪਤਾ ਹੀ ਨਹੀਂ ਹੁੰਦਾ ਜਿੱਥੇ ਰਾਤ ਨੂੰ ਉਹਨੇ ਜਾ ਕੇ ਰਹਿਣਾ ਹੈ।
ਹੂੰ। ਹਾਂਜੀ।
ਉਹ ਇਹ ਗੱਲਾਂ ਭੁੱਲ ਕੇ ਅੱਜ ਉਹਨਾਂ ਨੂੰ ਖਤਮ ਕਰਨ ਲੱਗੇ ਹੈ।
ਸਹੀ ਗੱਲ ਹੈ ਜੀ।
ਉਹ ਇਹਨਾਂ ਨੂੰ ਘਾਟਾ ਦੇਊਗੀ।
ਬਿਲਕੁਲ ਬਿਲਕੁਲ ਸਹੀ ਗੱਲ ਆ, ਇਹ ਤਾਂ ਹੈ ਜੀ।
ਹੁਣ ਆਪਾਂ ਇੱਕ ਕਰਦੇ ਸਾਂ ਟਰੈਕਟਰਾਂ ਦੀ ਗੱਲ,
ਹਾਂਜੀ।
ਉਹ ਪੈਂਤੀ ਗਿਆਰਾਂ ਲੀਟਰ, ਫਿਰ ਐਮ ਐਲ ਏ, ਫਿਰ ਕਈ ਬਦਲਾ ਛੱਲੀਆਂ ਹੋ ਗਈਆਂ।
ਹਾਂ।
ਹੁਣ ਤਾਂ ਗਿਣਤੀ ਮੇਰੇ ਹਿਸਾਬ ਨਾਲ ਗਿਣੀਏ ਤਾਂ ਕਾਫੀ ਹੈ, ਤਿੰਨ ਚਾਰ ਤਾਂ ਆਪਾਂ ਸੋਨਾਲੀਕਾ ਹੀ ਬਦਲਤੇ।
ਹਾਂਜੀ।
ਇੱਕ ਨਿਊ ਹਾਲੈਂਡ ਲਿਆਂਦਾ ਸੀ ਆਪਾਂ ਸੱਤ ਸਾਲ ਸੱਤ ਲੱਖ ਦਾ,
ਠੀਕ ਹੈ।
ਉਹ ਗਿਆਰਾਂ ਸਾਲਾਂ ਤੋਂ ਸੱਤ ਲੱਖ ਦਾ ਕੰਪਨੀ ਦੇ ਕੇ ਨਵਾਂ ਸੋਨੇ ਵਾਲਾ ਲਿਆਂਦਾ। ਤਿੰਨ ਚਾਰ ਤਾਂ ਸੋਨਾਲੀਕਾ ਹੀ ਆਪਾਂ ਵਾਪਸ ਬਦਲਾ ਛੱਲੀ ਕਰ ਚੁੱਕੇ ਹਾਂ।
ਹਾਂਜੀ।
ਹੁਣ ਇੱਕ ਆਸ਼ਾ ਨਵਾਂ ਤਿੰਨ ਨੱਬੇ ਵਾਲਾ, ਸੱਠ ਵਾਲਾ, ਪਝੱਤਰ ਵਾਲਾ,
ਹਾਂਜੀ।
ਤਿੰਨ ਆਪਣੇ ਕੋਲੇ ਸੋਨਾਲੀਕਾ ਹੀ ਹੈ।
ਹਾਂਜੀ।
ਤੇ ਕਿੱਥੇ ਤੈਨੂੰ ਮੈਂ punjabi 'ਚ ਹੋਰ ਦੱਸਦਾ, ਜਦੋਂ ਅੱਡ ਹੋ ਗਏ ਤੇ ਇੱਥੇ ਖੇਤ ਘਰ ਪਾਇਆ, ਮੇਰੇ ਕੋਲੇ ਦਸ ਬਾਰਾਂ ਸਾਲ ਕੋਈ ਹਲ ਪੰਜਾਲੀ ਵੱਡੇ ਛੋਟੇ ਰਹਿ ਗਿਆ, ਕੋਈ ਬੀਂਦੀ ਵੀ ਹੈ ਨਹੀਂ ਸੀ, ਉੱਠ ਵਾਲਾ ਡੰਡਾ ਵੀ ਹੈ ਨਹੀਂ ਸੀ, ਰੰਬਾ ਵੀ ਹੈ ਨਹੀਂ ਸੀ,
ਅੱਛਾ ਜੀ। ਅੱਛਾ ਜੀ।
ਤੇ ਪੱਠੇ ਤੇ ਬਾਲਣ ਵੀ ਮੇਰੇ ਕੋਲੇ ਨਹੀਂ ਮਿਲਿਆ ਮੈਨੂੰ, ਮੇਰੇ ਦੀ ਯਾਦ ਹੀ ਸੀ ਇੱਥੇ, ਉਹਨਾਂ ਨੇ ਦੋਵਾਂ ਨੇ ਲੈ ਲਏ ਸੀ।
ਠੀਕ ਹੈ। ਠੀਕ ਹੈ।
ਹੁਣ ਅੱਜ ਜੋ ਕੁਛ ਉਹਨੇ ਦਿੱਤਾ ਹੈ ਤਾਂ ਵਾਲੇ ਨੇ, ਬੰਦੇ ਜਿੱਡੀ ਜਿੱਡੀ ਛੇ ਕਿੱਲੇ ਮੂੰਗੀ ਆ ਖੜੀ ਹੈ, ਮੱਕੀ ਵੱਲਾਂ ਦਾ ਛੇ ਕਿੱਲੇ ਗੋਡੇ ਗੋਡੇ ਦੇ ਉੱਸਾ ਚੜਿਆ ਪਿਆ, ਮੂੰਗੀ ਹੈ, ਝੋਨਾ ਹੈ।
ਹਾਂਜੀ।
ਉਹ ਗੱਲਾਂ ਅੱਜ ਹੋਰ ਦੀਆਂ ਹੋਰ ਬਦਲ ਚੁੱਕੀਆਂ।
ਬਦਲ ਜਾਂਦੀਆਂ।
ਉਹ ਜ਼ਮਾਨਾ ਤੇ ਉਹ ਯੁੱਗ ਜਿਹੜਾ ਮੈਂ ਵੇਖਿਆ ਦਾਣਿਆਂ ਤੋਂ ਬਿਨਾਂ ਵਾਲਾ, ਇਹਨਾਂ ਨੂੰ ਦੱਸੀਏ ਤੇ ਕੋਈ ਸੱਚ ਨਹੀਂ ਮੰਨੂਗਾ।
ਬਿਲਕੁਲ। ਤੂੰ ਤੁਸੀਂ ਤਾਂ ਬਹੁਤ ਕੁਝ ਦੇਖਿਆ ਬਾਪੂ ਮੇਰੇ।